ਗੁਰੂ ਤੋਂ, ਗੁਰੂ ਦੇ ਹੁਕਮ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ। ਜ਼ਿੰਦਗੀ ਦੇ ਇਸ ਮੁਕਾਮ ਤੇ ਵੀ ਤੁਹਾਡੇ ਲਈ ਧਰਮ ਕੀ ਹੈ?
ਸਿੱਖ ਧਰਮ, ਜਿੱਦਾਂ ਤੁਹਾਨੂੰ ਆਫ ਵੀ ਕੈਮਰਾ ਦੱਸਿਆ, it's everything. ਉੱਥੋਂ ਹੀ ਸ਼ੁਰੂ ਹੁੰਦੀ ਗੱਲ ਤੇ ਉੱਥੇ ਹੀ ਖਤਮ ਹੁੰਦੀ। There's nothing in between. ਜਿੱਥੇ ਸਿੱਖੀ ਦੀ ਗੱਲ ਆ ਜਾਵੇ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਪੀਟਰ ਵਿਰਦੀ ਦਾ 19 21 ਦਾ ਕੋਈ ਫਰਕ ਨਹੀਂ। ਸੋ ਉੱਥੋਂ ਹੀ ਸ਼ੁਰੂ ਹੈ ਤੇ ਉੱਥੇ ਹੀ ਐਂਡ ਹੈ। ਮੈਂ ਅੱਗੇ ਵੀ ਇੰਟਰਵਿਊ ਕੀਤੀ ਸੀ, I was born a Sikh, I will die a Sikh. There is no compromise in between.
ਉਸ ਹੁਕਮ ਨੂੰ ਮੰਨਦੇ ਹੋ?
ਉਸ ਹੁਕਮ ਤੋਂ ਬਗੈਰ ਪੱਤਾ ਨਹੀਂ ਹਿਲ ਸਕਦਾ। ਵਾਹਿਗੁਰੂ ਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਹਿਲ ਸਕਦਾ। ਜੇ ਕੋਈ ਵੀ ਬੰਦਾ ਕਵੇ that ਉਹਦੇ ਹੁਕਮ ਤੋਂ ਬਗੈਰ ਮੈਂ ਕੀਤਾ, ਭੁਲੇਖੇ 'ਚ ਹੈ। But we all go through this journey. ਆਪਾਂ ਸਾਰੇ, ਮੈਂ ਖੁਦ ਗਿਆ ਜਿੱਥੇ ਮੈਂ ਮੈਂ ਦੇ ਵਿੱਚ ਫਸ ਗਿਆ ਸੀ, ਕਹਿੰਦਾ ਮੈਂ ਹੀ ਕਰ ਰਿਹਾ, ਮੈਂ ਹੀ I am most powerful, I am this, I am this. External influence ਤੁਹਾਡੇ ਦਿਮਾਗ 'ਚ ਪੈ ਜਾਂਦਾ ਹੈ, ਵਾਕਈ ਮੇਰੇ 'ਚ ਇੰਨੀ ਗੱਲਬਾਤ ਹੈ, ਮੈਂ ਹੀ ਹਾਂ, ਲੈਜੈਂਡ ਹੀ ਹਾਂ। ਬੰਦਾ ਸ਼ੀਸ਼ੇ ਦੇ ਸਾਹਮਣੇ ਬਸ ਕਰਕੇ ਆਪਣੇ ਆਪ ਨੂੰ ਕਨਵਿੰਸ ਕਰਦਾ ਹੈ, ਬਟ ਅਲਟੀਮੇਟਲੀ ਵਾਹਿਗੁਰੂ ਦਾ ਹੁਕਮ ਜੋ ਹੈ ਉਹ ਬੰਦਾ।
ਤੁਹਾਨੂੰ ਲੱਗਦਾ ਰਿਹਾ, ਮਹਿਸੂਸ ਹੁੰਦਾ ਰਿਹਾ ਕਿ ਪੀਟਰ, ਜੋ ਕੁਝ ਅਚੀਵ ਹੋਇਆ ਉਹ ਸਿਰਫ ਤੇਰੇ ਕਰਕੇ ਔਰ ਤੂੰ ਕਰ ਰਿਹਾ ਹੈ? ਇਹ ਦੌਰ ਰਿਹਾ ਤੁਹਾਡੇ ਤੇ?
ਬਿਲਕੁਲ ਬਿਲਕੁਲ, ਬਹੁਤ। ਜਦੋਂ ਜਵਾਨੀ ਕਿਸੇ ਤੇ ਆਉਂਦੀ ਹੈ, ਉਹ ਮੋਢਿਆਂ ਤੋਂ ਥੁੱਕਦੀ ਹੈ। ਬੁੱਕਦਾ ਬੰਦਾ ਪਿੰਡ ਦੇ ਵਿੱਚ ਫਾਇਰਿੰਗ ਕਰਦਾ ਹੈ, ਪੱਟਾਂ ਤੇ ਹੱਥ ਮਾਰਦਾ ਹੈ, ਆ ਜਾਓ ਜਿੰਨੇ ਦੇਖਣਾ, ਚੀਕਾਂ ਮਾਰਦਾ। ਜਦੋਂ ਬੰਦੇ ਕੋਲ ਪੈਸਾ ਆਉਂਦਾ, ਉਹ ਕਹਿੰਦਾ ਬਸ ਹੁਣ ਆਉਣ ਦੋ ਜਿਹੜਾ ਆਉਂਦਾ, ਦੇਖੀ ਜਾਓ। ਸੇਮ ਉਹ ਦਿਮਾਗ ਨੂੰ ਚੜ੍ਹ ਜਾਂਦਾ, it gets to you, but over a period time Waheguru ਆਪ ਹੀ ਸਮਝਾਉਂਦਾ ਦਾ ਬੇਟਾ ਨਹੀਂ, ਇਸ ਤਰ੍ਹਾਂ ਨਹੀਂ, ਲਾਈਨ ਚ ਹੈ, ਗੁਰੂ ਦੇ ਹੁਕਮ ਨਾਲ ਚੱਲੋ। That's very important. I am blessed that ਮੇਰੀ ਲਾਈਫ ਦੇ ਵਿੱਚ ਉਹ ਬਹੁਤ ਜਲਦੀ ਟਾਈਮ ਆ ਗਿਆ, ਲੇਟ ਨਹੀਂ ਆਇਆ। ਮੈਂ ਕਈ ਆਪਣੇ ਸੱਜਣ ਦੇਖੇ ਨੇ, ਮੇਰੇ ਤੋਂ ਕਾਫੀ ਸਿਆਣੇ ਨੇ, ਉਹਨਾਂ ਦੇ ਹੱਲੇ ਤੱਕ ਨਹੀਂ ਆਇਆ।
ਉਹ ਹੰਕਾਰ ਦਾ ਦੌਰ ਸੀ, ਮੈਂ ਸੀ, ਉਹ ਕੀ ਹੁੰਦਾ ਜਦੋਂ ਪੈਸਾ ਤੁਹਾਡੇ ਲਈ ਬਹੁਤ ਛੋਟਾ ਰਹਿ ਗਿਆ? ਅੱਜ ਪੂਰੀ ਦੁਨੀਆ ਪੈਸਾ ਪੈਸਾ ਕਰ ਰਹੀ ਹੈ, ਤੁਸੀਂ ਉਹ ਕੁਝ ਦੇਖਿਆ ਜੋ ਦੁਨੀਆ 'ਚ ਮਹਿਜ਼ 1% ਲੋਕ ਵੀ ਨਹੀਂ ਹੋਣੇ ਜੋ ਦੇਖਦੇ ਹੈ, ਤਾਂ ਉਹ ਕੀ ਹੈ? ਮੈਂ ਜਾਣਨਾ ਚਾਹੁੰਦਾ ਕਿ ਜਦੋਂ ਉਸ ਪੋਜੀਸ਼ਨ ਤੇ ਬੰਦਾ ਬੈਠਦਾ ਹੈ ਤਾਂ ਉਹਦੇ ਦਿਮਾਗ 'ਚ ਕੀ ਹੈ? ਹੰਕਾਰ ਹੈ, ਮੈਂ, what it is?
It's a combination of everything. ਇਹ ਇੱਕ ਕਾਕਟੇਲ ਬਣ ਜਾਂਦਾ ਹੈ। ਹੰਕਾਰ, ਈਗੋ, ਹਉਮੈ, ਇਹ ਸਾਰਾ ਇੱਕੋ ਹੀ ਚੀਜ਼ ਹੈ। It all equals to X equals to Y. ਉੱਥੇ ਗੱਲ ਆ ਜਾਂਦੀ ਹੈ। ਬਟ ਹੰਕਾਰ ਜਿਹੜਾ ਹੈ, ਇਹ ਜਦੋਂ ਬੰਦੇ ਚ ਆ ਜਾਵੇ, it actually can cause a lot of damage. ਮੈਂ ਜਿਹੜੀ ਹੈ ਨਾ, ਉਹ ਕਹਿੰਦੇ ਮੈਂ ਤਾਂ ਬੱਕਰੇ ਦੀ ਵੀ ਬਹੁਤ ਹੁੰਦੀ ਹੈ ਤੇ ਮੌਤ ਉਹਦੀ ਜਦੋਂ ਧੌਣ ਲਿੱਥਦੀ ਹੈ ਉਦੋਂ ਹੀ ਪਤਾ ਲੱਗਦਾ। ਮੈਂ ਜਦੋਂ ਬੰਦੇ ਚ ਆ ਜਾਵੇ, ਉਦੋਂ ਡੈਮੇਜ ਹੁੰਦਾ ਉਹਨੂੰ। ਇੰਟਰਨਲੀ ਵੀ ਉਹ ਡੈਮੇਜ ਆਪਣੇ ਆਪ ਨੂੰ ਕਰ ਰਿਹਾ ਤੇ ਜੋ ਇੰਟਰਨਲੀ ਕਰ ਰਿਹਾ, ਉਹੀ ਉਹ ਪ੍ਰੋਜੈਕਟ ਬਾਹਰ ਕਰ ਰਿਹਾ, ਐਂਡ ਜੋ ਪ੍ਰੋਜੈਕਟ ਕਰ ਰਿਹਾ, that's what is creating around him. So when you get to a point ਤੁਹਾਡੀ ਲਾਈਫ ਦੇ ਵਿੱਚ ਤੁਸੀਂ ਉਸ ਮਕਾਮ ਤੇ ਪਹੁੰਚ ਜਾਂਦੇ ਹੋ, ਚਲੋ ਜੀ ਮੈਂ ਕਮਾ ਲਿਆ, ਮੈਂ ਆਪਣਾ ਪ੍ਰਾਪਰਟੀ ਲੈ ਲਈ, ਕਾਰਾਂ ਲੈ ਲਈਆਂ, ਜਹਾਜ਼ ਲੈ ਲਏ, ਮੈਂ ਕੀਤਾ ਸਾਰਾ ਕੁਝ, I did this. But ultimately no, ਇਹ ਭੁਲੇਖਾ, ਇਹ ਵਹਿਮ ਹੈ ਤੁਹਾਡਾ, ਇਹ ਟੋਟਲੀ ਵਹਿਮ ਹੈ। It's a false illusion, ਬੰਦਾ ਉਹਦੇ ਵਿੱਚ ਘੁੰਮਦਾ ਹੈ।
ਪਰ ਤੁਹਾਡੇ ਡਿਸੀਜਨ ਮੇਕਿੰਗਸ, ਤੁਹਾਡੇ ਫੈਸਲੇ, ਤੁਸੀਂ ਬਹੁਤ ਕੁਝ ਕਰਦੇ ਹੋ, ਤੁਹਾਡੇ ਆਪਣੇ ਨਹੀਂ ਹੁੰਦੇ?
ਫੈਸਲੇ, decisions on the guidance of the Guru, ਜੋ ਗੁਰੂ ਗ੍ਰੰਥ ਸਾਹਿਬ ਦੀ ਗਾਈਡੈਂਸ ਹੈ, ਉਹਦੇ ਉੱਤੇ ਫੈਸਲੇ ਹੁਣ ਮੇਰੇ ਬੇਸ ਨੇ। ਪ੍ਰੀਵੀਅਸਲੀ ਤਾਂ ਮੈਂ ਆਪਣੇ ਫੈਸਲੇ ਤੇ ਮੈਂ ਆਪ ਹੀ ਖੁਦ ਲੈ ਰਿਹਾ ਸੀ ਤੇ ਆਪ ਹੀ ਐਲਾਨ ਕਰਤਾ ਜੀ, ਅਨਾਉਂਸ ਕਰਤਾ, ਆਹ ਕਰਨਾ ਜੀ, ਆਹ ਕਰਨਾ। That's ego. ਉਹ ਤੁਹਾਡੀ ਈਗੋ ਬੋਲ ਰਹੀ ਹੈ। That's taking over your mind. ਉਹ ਤੁਹਾਡੀ ਈਗੋ ਤੁਹਾਡੇ ਮਾਈਂਡ ਨੂੰ ਕੰਟਰੋਲ ਕਰ ਰਹੀ ਹੈ। ਜਦੋਂ ਤੁਸੀਂ ਗੁਰੂ ਦੇ ਹੁਕਮ ਚ ਆ ਜਾਓ and you start working on his guidelines and his teachings, ਜੋ ਗੁਰੂਆਂ ਨੇ ਸਾਨੂੰ ਸਿਖਾਇਆ, ਤੁਸੀਂ ਗੁਰੂ ਨਾਨਕ ਦੇਵ ਜੀ ਟੀਚਿੰਗਸ ਦੇ ਉੱਤੇ ਤੁਸੀਂ 1% ਵੀ ਅਮਲ ਕਰ ਲਓ, ਤੁਹਾਡੀ ਲਾਈਫ ਜਿਹੜੀ ਉਹ ਤੁਸੀਂ ਤਰ ਗਏ ਹੋ। You are in a different genre altogether. ਫਿਰ ਤੁਹਾਨੂੰ ਇਹ ਚੀਜ਼ਾਂ ਕੋਈ ਮਾਇਨਾ ਨਹੀਂ ਰੱਖਦੀਆਂ। ਹਾਂ, ਤੁਸੀਂ ਇੰਜੋਏ ਕਰਦੇ ਆ and you enjoy the life, but it's not the end all and be all. There was a time, ਬਿਲਕੁਲ ਇੱਕ ਟਾਈਮ ਸੀ that ਪੈਸੇ ਨੂੰ ਇੰਨੀ ਅਹਿਮੀਅਤ ਦੇ ਰਹੇ ਸੀਗੇ, ਕੋਈ ਬੰਦਾ ਡੀਲ ਕਰਨ ਵੀ ਆਇਆ ਤਾਂ ਅਸੀਂ ਮੈਕਸਿਮਮ ਕਿੱਦਾਂ ਲੈਣਾ ਹੈ ਤੋਂ ਐਕਸਟ੍ਰੈਕਟ ਕਿੱਦਾਂ ਕਰਨਾ। ਹੁਣ ਹੈ that ਖੁਸ਼ ਹੋ ਕੇ ਜਾਵੇ, ਖੁਸ਼ ਹੈ, okay, good good deal, okay, ਠੀਕ ਹੈ।
ਇਹ ਟਰਾਂਸਫਰਮੇਸ਼ਨ ਕਿਵੇਂ ਹੋਈ?
In business it happened ਕੁਦਰਤੀ ਹੈ। I can't answer this question. There's lots of things that happen. They ਤੁਹਾਡੀ ਲਾਈਫ 'ਚ ਮੋੜ ਆਉਂਦੇ ਨੇ, ਇਨਸੀਡੈਂਟਸ ਆਉਂਦੇ ਨੇ। ਇਹ ਜਿਹੜਾ incident on business wise, I don't know how this came, but it came very early in my life. Maybe ਜਦੋਂ 2008 ਦੇ ਵਿੱਚ, 9 ਦੇ ਵਿੱਚ ਰਿਸੈਸ਼ਨ ਆਇਆ ਸੀ, ਉਸ time the, I think after that ਬਹੁਤ ਚੇਂਜ ਆਈ ਮੇਰੀ ਲਾਈਫ ਦੇ ਵਿੱਚ। ਉਦੋਂ ਵਰਲਡ 'ਚ ਲਾਸਿਸ ਹੋਏ ਸੀ।
ਲਾਸਸ ਹੋਏ? ਤੁਹਾਨੂੰ ਵੀ ਹੋਏ?
ਪੂਰੇ। ਸਾਡਾ ਤਾਂ ਦੂਸਰਾ ਕਾਲ ਜਿਹੜਾ ਸੀਗਾ ਲਾਸ ਵਾਲਾ ਹੀ ਸੀ। ਬੈਂਕ ਨੇ ਫੋਨ ਕੀਤਾ ਜੀ, ਪ੍ਰਾਪਰਟੀ ਦਾ ਲੋਨ ਦਿਓ। ਠੀਕ ਹੈ, ਲੋਨ ਤਾਂ ਸਭ ਕੁਝ ਚੱਲ ਰਿਹਾ, ਨਹੀਂ, ਮਾਰਜਿਨ ਕਾਲ ਆ ਗਿਆ। ਮਾਰਜਿਨ ਕਾਲ ਕੀ ਹੁੰਦਾ ਜੀ? ਅਸੀਂ ਕਿਸ਼ਤ ਦੇ ਰਹੇ ਹਾਂ। ਨਹੀਂ, ਵੈਲਿਊ ਗਿਰ ਗਈ ਤੁਹਾਡੀ। ਅਸੀਂ ਕਿਹਾ ਵੈਲਿਊ ਤੁਹਾਡੀਆਂ ਕਿਤਾਬਾਂ 'ਚ ਗਿਰੀ, ਸਾਡੀਆਂ 'ਚ ਥੋੜ੍ਹਾ। ਨਹੀਂ, ਤੁਸੀਂ ਦਿਓ, ਅਸੀਂ ਪ੍ਰਾਪਰਟੀ ਵਾਪਸ ਲੈ ਰਹੇ ਹਾਂ। So when you get these calls and things happen, then ultimately ਤੁਹਾਨੂੰ ਬੰਦੇ ਨੂੰ ਇਹੀ ਅਹਿਸਾਸ ਹੁੰਦਾ ਤੁਹਾਡੇ ਕੰਟਰੋਲ 'ਚ ਕੁਝ ਨਹੀਂ ਹੈ। ਓਨਲੀ your good deeds ਤੁਹਾਡੇ ਕੰਟਰੋਲ 'ਚ ਹੈ। ਜੋ ਬੰਦਾ ਤੁਹਾਨੂੰ ਮਿਲ ਕੇ ਜਾਂਦਾ ਤੇ ਅੱਛੀ ਦੁਆ ਦਿੰਦਾ ਹੈ, ਉਹ ਤੁਹਾਡੇ ਕੰਟਰੋਲ 'ਚ ਹੈ, because that's your action and ਉਸ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ। ਐਂਡ ਉਹ ਰਿਐਕਸ਼ਨ ਜੇ ਤੁਸੀਂ ਪੋਜ਼ਿਟਿਵ ਕਰੋਗੇ, ਉਹ ਪੋਜ਼ਿਟਿਵ ਰਿਐਕਸ਼ਨ, ਜਿਹੋ ਜਿਹੀ ਆਵਾਜ਼ ਕੂਚ ਮਾਰੋਗੇ, ਉਹੋ ਜਿਹੀ ਬਾਹਰ ਆਉਣੀ ਹੈ। So certain changes in life, certain incidents ਇਹ ਬੰਦੇ ਨੂੰ ਆਪ ਕਈ ਵਾਰੀ ਨਹੀਂ ਕਰਦੀਆਂ, ਕਈਆਂ ਨੂੰ ਨਹੀਂ, ਮੇਰੇ ਹੋਰ ਯਾਰ ਦੋਸਤ ਨੇ, ਕੋਲੀਗਸ ਨੇ, ਨਹੀਂ, ਉਹਨਾਂ ਨੂੰ ਨਹੀਂ ਕੋਈ ਫਰਕ।
ਕੀ ਤੁਸੀਂ ਉਸ ਮੋੜ ਤੇ ਹੋ ਜ਼ਿੰਦਗੀ ਦੇ ਜਿੱਥੇ ਤਸੱਲੀ ਹੋ ਗਈ ਜਾਂ ਸਬਰ ਹੋ ਗਿਆ ਕਿ ਬਸ ਬਹੁਤ ਹੋ ਗਿਆ, ਜਾਂ ਹਾਲੇ ਵੀ ਭੁੱਖ ਹੈ? ਅੰਤਰਪ੍ਰਨਿਓਰ ਦੀ ਤਾਂ ਅਸੀਂ ਦੇਖਦੇ ਹਾਂ ਕਿ ਜਿੰਨੇ ਬਿਗ ਜਾਇੰਟਸ ਨੇ, ਉਹ ਹਰ ਰੋਜ਼ ਉਹ ਮਿਲੀਅਨ ਤੋਂ ਬਿਲੀਅਨ, ਬਿਲੀਅਨ ਤੋਂ ਟ੍ਰਿਲੀਅਨ ਤੱਕ ਸੋਚ ਰਹੇ ਔਰ ਲੱਗੇ ਹੋਏ ਉਸ ਦੌੜ 'ਚ। ਤੁਹਾਡੀ ਦੌੜ ਕੀ ਹੈ?
ਕੰਟੈਂਟ। ਮੈਂ ਆਮ ਸੈਟੀਸਫਾਈਡ। ਮੇਰੀ ਦੌੜ ਪੈਸੇ ਦੀ ਨਹੀਂ ਹੁਣ ਮੇਰੀ।
ਨਹੀਂ ਹੈ।
ਨਾ, ਬਿਲਕੁਲ। ਮੇਰੀ ਦੌੜ ਪੈਸੇ ਦੀ ਨਹੀਂ। For my own, I have a blessed family. Waheguru ਦੀ ਬਹੁਤ ਕਿਰਪਾ ਹੈ। ਮੇਰੀ ਦੌੜ ਹੈ ਹੁਣ ਮੈਂ ਸੋਸ਼ਲ ਇੰਪੈਕਟ ਕਿੱਦਾਂ, ਮੈਂ ਕਿਸੇ ਦੀ ਲਾਈਫ ਕਿੱਦਾਂ ਚੇਂਜ ਕਰ ਸਕਦਾ, ਮੈਂ ਇੰਪੈਕਟ ਕਿੱਦਾਂ ਲਿਆ ਸਕਦਾ, how can I change? So ਹੁਣ ਜੋ ਮੈਂ ਕੰਮ ਕਰ ਰਿਹਾ ਜਾਂ ਮੈਂ ਮਿਹਨਤ ਕਰ ਰਿਹਾ ਜਾਂ ਮੈਂ ਮੀਟਿੰਗਸ ਕਰ ਰਿਹਾ, ਮੈਂ ਪੈਸਾ ਬਣਾ ਰਿਹਾ, is not for my life is content. ਮੈਂ ਸਾਰਾ ਕੁਝ ਦੇਖ ਲਿਆ, ਅਪਸ ਐਂਡ ਡਾਊਨਸ ਦੇਖ ਲਏ ਆ। ਐਂਡ ਗੱਲ ਮੁੜ ਕੇ ਉਹ ਦੋ ਰੋਟੀਆਂ ਤੇ ਆਉਂਦੀ ਹੈ। ਰਾਤ ਤੁਹਾਡੀ ਸੁੱਖ ਦੀ ਨੀਂਦ ਆ ਜਾਵੇ, ਉਹ 'ਤੇ ਆਉਂਦੀ ਹੈ, ਤੇ ਤੁਹਾਡੀ ਪਰਿਵਾਰ ਦੀ ਹੈਲਥ ਤੇ ਆਉਂਦੀ ਹੈ। ਪਰਿਵਾਰ ਖੁਸ਼ ਹੋਵੇ, ਤੁਹਾਡੇ ਯਾਰ ਦੋਸਤ ਜਿਹੜੇ ਆ, ਤੁਹਾਡੀ ਟਾਈਟ ਸਰਕਲ ਹੈ, ਉਹ ਸਾਰੇ ਠੀਕ ਰਹਿਣ, because ਜੇ ਉਹਨਾਂ ਨੂੰ ਪ੍ਰੋਬਲਮ ਹੈ, ਤੁਹਾਨੂੰ ਪ੍ਰੋਬਲਮ ਹੈ। And that's the kind of person I am. ਅੱਜ ਜਿਸ ਚੀਜ਼ ਲਈ ਮੈਂ ਕੰਮ ਕਰ ਰਿਹਾ is to have a social impact, that ਮੈਂ ਲਾਈਫ ਕਿੱਦਾਂ ਕਿਸੇ ਦੀ ਚੇਂਜ ਕਰ ਸਕਦਾ, ਮੈਂ ਇੰਪੈਕਟ ਕਿਸ ਤਰ੍ਹਾਂ ਲਿਆ ਸਕਦਾ, and that's my drive today, not to make more money. I am very blessed. Life is beautiful. ਪੈਸੇ ਲਈ ਮੈਂ ਬਹੁਤ ਘੱਟ ਮੀਟਿੰਗਾਂ ਕਰਦਾ। ਲੜਾਈ ਵੀ ਹੋ ਜਾਵੇ ਕਿਸੇ ਨਾਲ, ਕੋਈ 19 21 ਹੋ ਜਾਵੇ ਪੈਸੇ ਲਈ, ਛੱਡ ਯਾਰ, ਚੱਲ ਤੂੰ ਰੱਖ ਲੈ, ਕੋਈ ਨਹੀਂ, it's okay. ਨਾਲ ਦੇ ਕਹਿ ਰਹੇ ਇਦਾਂ ਕਿਉਂ ਜੀ? ਚੱਕ ਲਿਆਵਾਂਗੇ, ਬੂਟ ਚ ਪਾ ਕੇ ਲਿਆਉਂਦੇ, ਦੱਸ ਭਾਜੀ, ਦੱਸੋ ਤੁਸੀਂ। ਨਹੀਂ, ਕੋਈ ਨਹੀਂ ਯਾਰ, ਉਹ ਖਾਲੀ ਪੈਸੇ ਕਰਕੇ ਥੋੜਾ ਆਪਾਂ ਲੜਨਾ, ਕੋਈ ਪ੍ਰੋਬਲਮ ਨਹੀਂ ਗੀ। ਉਹਨੂੰ ਉਹਦੀ ਕਿਸਮਤ 'ਚ ਸੀ, ਉਹ ਲੈ ਗਿਆ।
ਪਰ ਤੁਸੀਂ ਉਹ ਦੌਰ ਵੀ ਦੇਖਿਆ ਜਦੋਂ ਪੈਸਾ ਨਹੀਂ ਸੀ?
ਹਾਂ, ਬਿਲਕੁਲ ਬਿਲਕੁਲ।
ਪੈਸਾ ਕਿੰਨਾ ਇੰਪੋਰਟੈਂਟ ਹੈ ਫਿਰ?
ਪੈਸਾ ਦੇਖੋ, ਪੈਸਾ ਕਿੱਥੇ ਤੱਕ ਇੰਪੋਰਟੈਂਟ ਆ? ਪੈਸਾ is very important. ਤੁਸੀਂ ਅੱਜ ਦੀ ਦੁਨੀਆ 'ਚ ਰਹਿਣਾ, ਤੁਹਾਨੂੰ basic comforts, basic needs important ਹੈ। ਤੁਹਾਡੀ ਲਾਈਫ ਕੰਫਰਟੇਬਲ ਹੋਣੀ ਚਾਹੀਦੀ ਹੈ, ਮੈਡੀਕਲ ਕੇਅਰ ਇੰਪੋਰਟੈਂਟ ਹੋਣੀ ਚਾਹੀਦੀ ਹੈ। These are all very important things. ਜੇ ਬੰਦਾ ਕਹੇ ਜੀ ਮੈਂ ਸਾਰਾ ਕੁਝ ਛੱਡ ਕੇ ਤੇ ਫਕੀਰ ਬਣ ਜਾਣਾ, ਤੇ ਉਹ ਠੀਕ ਹੈ, ਉਹ ਵੀ ਹੈ ਲੋਕ, that's not me. ਸੋ ਜਿਹੜੇ basic needs and comforts and luxuries, I enjoy them.